ਲਓ ਜੀ, ਕੈਨੇਡਾ ਸਰਕਾਰ ਨੇ ਤਾਜ਼ਾ ਪੀਆਰ ਲਈ ਸੱਦੇ ਭੇਜੇ ਹਨ। ਸਭ ਤੋਂ ਪਹਿਲਾਂ latesttimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਊਬਿਕ ਸੂਬੇ ਬਾਰੇ। ਕਿਊਬਿਕ ਵੱਲੋਂ 1528 ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਹਨ ਅਰੀਮਾ ਐਕਸਪ੍ਰੈਸ਼ਨ ਆਫ ਇੰਟਰਸਟ ਸਿਸਟਮ ਰਾਹੀਂ ਤੇ 1528 ਕੈਂਡੀਡੇਟ ਕੋਲੇ ਘੱਟੋ ਘੱਟ 581 ਸਕੋਰ ਹੋਣੇ ਚਾਹੀਦੇ ਸੀ ਇਨਵਾਈਟ ਲੈਣ ਲਈ। ਅੱਗੇ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਦੀ, ਜਿਸ ਨੇ ਪੀਐਨਪੀ ਡਰਾ ਰਾਹੀਂ 10 ਜੁਲਾਈ ਨੂੰ 67 ਇਨਵਾਈਟ ਭੇਜੇ ਹਨ, ਜਿਸ ਵਿੱਚੋਂ 35 ਇਨਵਾਈਟ ਸਕਿਲਡ ਵਰਕਰਸ ਨੂੰ ਮਿਲੇ ਹਨ, ਜਿਨ੍ਹਾਂ ਕੋਲ ਘੱਟੋ ਘੱਟ 134 ਸਕੋਰ ਸਨ ਤੇ ਉੱਥੇ ਹੀ 10 ਇਨਵਾਈਟ ਚਾਈਲਡ ਕੇਅਰ ਕੈਂਡੀਡੇਟਸ ਨੂੰ ਮਿਲੇ ਹਨ, ਜਿਨ੍ਹਾਂ ਕੋਲ ਘੱਟੋ ਘੱਟ 94 ਸਕੋਰ ਸਨ ਤੇ 9 ਇਨਵਾਈਟ ਕੰਸਟਰਕਸ਼ਨ ਵਾਲੇ ਕੈਂਡੀਡੇਟਸ ਨੂੰ ਮਿਲੇ ਹਨ, ਜਿਨ੍ਹਾਂ ਕੋਲ ਘੱਟੋ ਘੱਟ 95 ਸਕੋਰ ਸੀ ਤੇ 12 ਇਨਵਾਈਟ ਹੈਲਥ ਕੇਅਰ ਕੈਂਡੀਡੇਟਸ ਨੂੰ ਮਿਲੇ, ਜਿਨ੍ਹਾਂ ਕੋਲ ਘੱਟੋ ਘੱਟ 104 ਸਕੋਰ ਸਨ। ਹੁਣ ਗੱਲ ਕਰਦੇ ਹਾਂ ਅੰਟਾਰੀਓ ਦੀ। ਅੰਟਾਰੀਓ ਵੱਲੋਂ ਤਾਜ਼ਾ ਡਰਾ ਵਿੱਚ 1556 ਕੈਂਡੀਡੇਟਸ ਨੂੰ ਮਾਸਟਰ ਗ੍ਰੈਜੂਏਟ ਸਟਰੀਮ ਰਾਹੀਂ ਇਨਵਾਈਟ ਭੇਜੇ ਗਏ ਘੱਟੋ ਘੱਟ 54 ਸਕੋਰ ਨਾਲ ਤੇ ਉੱਥੇ ਹੀ 110 ਇਨਵਾਈਟ ਪੀਐਚਡੀ ਗ੍ਰੈਜੂਏਟ ਸਟਰੀਮ ਲਈ ਘੱਟੋ ਘੱਟ 50 ਸੀਆਰਐਸ ਸਕੋਰ ਨਾਲ ਭੇਜੇ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਕੈਨੇਡਾ ਸੰਬੰਧੀ ਹੋਰ ਖਬਰਾਂ ਪੰਜਾਬੀ ਦੇ ਵਿੱਚ ਪੜ੍ਹਨ ਲਈ ਵੀਡੀਓ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।